ਮੰਮੀ, ਆਹ ਤਲਾਈ ਜੀ ਕਿੱਥੇ ਰੱਖੀ ਹੈ ਭਲਾ?
ਪਤਾ ਨਹੀਂ ਅੱਜ ਕੀ ਤਲਾਈ ਨੂੰ ਭੈਣੇ ਮਾਰ ਗੋਲੀ, ਮੇਰੇ ਤਾਂ ਪਤਾ ਨਹੀਂ ਅੱਜ ਇੱਥੇ ਕੀ ਹੋਣ ਪਿਆ।
ਕੀ ਹੋਇਆ ਮੰਮੀ?
ਮੈਨੂੰ ਤਾਂ ਘਬਰਾਹਟ ਹੋਣ ਡਈ ਆ।
ਘਬਰਾਹਟ ਹੁੰਦੀ ਆ?
ਸੁੱਖ ਹੋਵੇ ਸਹੀ, ਪਤਾ ਨਹੀਂ ਪੁੱਤ ਕੀ ਹੋਇਆ। ਮੇਰੇ ਅੱਜ ਬਹੁਤ ਜੀ ਨੂੰ ਕੁਛ ਹੋਣ ਡਿਆ।
ਮੰਮੀ, ਕੀ ਗੱਲ ਆ? ਸਹੀ ਹੋ?
ਪਤਾ ਨਹੀਂ।
ਠੀਕ ਹੋ?
ਨਹੀਂ, ਉਹ ਮੇਰਾ ਗਿਆ ਰਣਜੀਤ ਗਿਆ ਵਾ ਨਾ, ਤੇ ਮੁੜ ਕੇ ਮੈਂ ਕੋਈ ਉਹਨੇ ਫੋਨ ਫਾਨ ਨਹੀਂ ਕੀਤਾ ਤੇ ਮੈਨੂੰ ਪਤਾ ਨਹੀਂ ਕੀ ਹੁੰਦਾ।
ਕੋਈ ਗੱਲ ਨਹੀਂ ਮੰਮੀ,
ਸੁੱਖ ਹੋਵੇ ਸਹੀ ਪੁੱਤ, ਨਵਾਂ ਨਰੋਆ ਹੋਵੇ।
ਮੇਰੀ ਗੱਲ ਸੁਣੋ, ਸਾਰਾ ਕੁਝ ਸਹੀ ਹੋ ਜਾਊਗਾ। ਗਏ ਆ ਨਾ ਬੈਂਕ, ਸਭ ਕੁਝ ਸਹੀ ਹੋ ਜਾਊਗਾ।
ਹਾਂ
ਤੁਸੀਂ ਨਾ ਕਰੋ ਇਦਾਂ, ਬਾਬਾ ਜੀ ਸਭ ਕੁਝ ਸਹੀ ਕਰਨਗੇ। ਮੈਂ ਪਾਣੀ ਦਵਾਂ ਤੁਹਾਨੂੰ?
ਪੁੱਤ, ਮੈਂ ਇੱਕ ਮਾਂ ਮੈਂ ਮਾਂ ਵਾਂ ਨਾ ਇੱਕ ਪੁੱਤ, ਮੈਨੂੰ ਹੁੰਦਾ ਵਾ, ਮੈਨੂੰ ਪਤਾ ਨਹੀਂ ਕੀ ਹੁੰਦਾ, ਮੇਰਾ ਪੁੱਤ ਰਾਜੀ ਬਾਜੀ ਘਰ ਨੂੰ ਆਵੇ।
ਪਾਣੀ ਦਵਾਂ? ਮੈਂ ਇੱਕ ਮਿੰਟ ਪਾਣੀ ਲਿਆਈ।
ਪਤਾ ਨਹੀਂ ਕੀ ਗੱਲ ਆ, ਅੱਗੇ ਇਸ ਤਰ੍ਹਾਂ ਕਦੀ ਹੋਈ ਨਹੀਂ। ਪਹਿਲਾ ਚਾਂਸ ਆ ਵੀ ਮੇਰਾ ਦਿਲ ਵੜੂ ਵੜੂ ਕਰਦਾ ਵਾ, ਕਿਉਂ ਇਸ ਤਰ੍ਹਾਂ ਮੈਨੂੰ ਕਾਹਲੀ ਪੈਂਦੀ ਆ। ਇਹੋ ਹੀ ਆ ਨੀ ਮਹਾਰਾਜ ਸੱਚਾ ਪਾਤਸ਼ਾਹ, ਸੁੱਖ ਹੋਵੇ, ਮੇਰਾ ਪੁੱਤ ਘਰ ਨੂੰ ਆਵੇ, ਸੁੱਖ ਦੀ ਆਵਾਜ਼ ਆਵੇ, ਬਸ ਫਿਰ ਮੈਂ ਆਪੇ ਠੀਕ ਹੋ ਜਾਣਾ।
ਮੰਮੀ, ਪਾਣੀ ਪੀਓ। ਠੀਕ ਜੇ? ਹੈ?
ਠੀਕ ਆ, ਕੋਈ ਨਹੀਂ, ਹੋ ਜਾਣਾ। ਰਣਜੀਤ ਆਵੇ ਨਾ।
ਦਵਾਈ ਲਿਆਵਾਂ ਨਹੀਂ ਤੇ?
ਨਹੀਂ ਨਹੀਂ, ਦਵਾਈ ਦੀ ਨਹੀਂ ਮੈਨੂੰ ਲੋੜ, ਮੇਰਾ ਪੁੱਤ ਆ ਜੇ ਫਿਰ ਮੈਨੂੰ ਕੁਛ ਨਹੀਂ ਹੋਣਾ, ਫਿਰ ਮੈਂ ਆਪੇ ਠੀਕ ਹੋ ਜਾਣਾ ਉਹਨੂੰ ਵੇਖ ਕੇ।
ਮੰਮੀ, ਆਉਂਦੇ ਹੀ ਹੋਣੇ ਆ, ਕੋਈ ਗੱਲ ਨਹੀਂ, ਤੁਸੀਂ ਟੈਨਸ਼ਨ ਨਾ ਲਓ, ਸਾਰਾ ਕੁਝ ਸਹੀ ਹੋਊਗਾ।
ਹਾਂ, ਕਿੰਨਾ ਚਿਰ ਹੋ ਗਿਆ, ਕਿੰਨਾ ਟਾਈਮ ਹੋ ਗਿਆ ਗਏ ਨੂੰ, ਰੋਟੀ ਵੀ ਨਹੀਂ ਖਾ ਕੇ ਗਿਆ ਹੈਂ। ਮੈਂ ਪਕਾ ਕੇ ਰੱਖੀ, ਮੈਂ ਕਿਹਾ ਹੁੰਦਾ ਤੇ ਰੋਟੀ ਖਾਣੇ ਇਕੱਠੇ ਵੇਖ ਕੇ ਖਾਣੇ ਆ। ਆਇਆ ਹੀ ਨਹੀਂ ਅਜੇ, ਕਰਾਂ ਫੋਨ ਭਲਾ, ਆਇਆ ਨੀ ਗਾ।
ਮੈਂ ਫੋਨ ਕਰਾਂ ਇਹਨਾਂ ਨੂੰ?
ਮਹਾਰਾਜ ਸੱਚਿਆ ਪਾਤਸ਼ਾਹ ਤੂੰ ਹੀ ਆ, ਹਰ ਇੱਕ ਦੀ ਮਾਂ ਦੀਆਂ ਅੰਦਰਾਂ ਨੂੰ ਠੰਡ ਰੱਖੀ। ਮਹਾਰਾਜ ਕਿਸੇ ਪਿੱਛੇ ਸਾਡਾ ਭਲਾ ਕਰੀ। ਸੱਚਾ ਪਾਤਸ਼ਾਹ ਮੇਰੇ ਘਰ ਸੁੱਖ ਰੱਖੀ।
ਮੰਮੀ, ਫੋਨ ਲੱਗਦਾ ਹੀ ਨਹੀਂ ਪਿਆ।
ਭੈਣਾ ਕੀ ਗੱਲ ਹੋ ਗਈ?
ਨਹੀਂ, ਫੋਨ ਨਹੀਂ ਚੁੱਕਦੇ ਪਏ। ਆਉਂਦੇ ਹੋਣੇ ਆ, ਤਾਂ ਨਹੀਂ ਚੁੱਕਣ ਡਏ ਹੋਣੇ।
ਨਹੀਂ, ਉਹਨੇ ਤਾਂ ਫੋਨ ਚੁੱਕ ਲੈਣਾ ਸੀ, ਮੈਨੂੰ ਇਹੋ ਘਬਰਾਹਟ ਹੁੰਦੀ ਫੋਨ ਕਿਉਂ ਨਹੀਂ ਚੁੱਕਿਆ।
ਮੰਮੀ, ਕੁਝ ਨਹੀਂ ਹੁੰਦਾ, ਕੁਝ ਨਹੀਂ ਹੁੰਦਾ, ਬੈਂਕ ਗਏ ਆ, ਆ ਜਾਂਦੇ ਆ। ਮੰਮੀ, ਤੁਸੀਂ ਟੈਨਸ਼ਨ ਨਾ ਲਓ ਬਸ।
ਇਹੋ ਤੇ ਪੁੱਤ ਮੈਨੂੰ ਫਿਕਰ ਆ ਬੈਂਕ ਗਿਆ ਵਾ, ਜੇ ਕਿਤੇ ਉਰੇ ਪਰੇ ਗਿਆ ਹੁੰਦਾ ਫਿਰ ਨਹੀਂ ਮੈਨੂੰ ਫਿਕਰ ਹੋਣਾ। ਇਹੋ ਫਿਕਰ ਆ ਵੀ ਕਿਉਂ ਕੀ ਗੱਲ ਹੋਈ ਆ, ਕੋਈ ਟੈਨਸ਼ਨ ਵਾਲੀ ਗੱਲ ਨਾ ਹੋਵੇ।
ਮੰਮੀ।
ਇਹ ਰਣਜੀਤ ਆ ਗਿਆ ਜਾਪਦਾ। ਆ ਮੇਰਾ ਪੁੱਤ, ਕਦੋਂ ਦੀ ਪੁੱਤ ਤੈਨੂੰ ਮੈਂ ਵੇਖਣ ਡਈ ਆਂ ਵੀ ਮੇਰਾ ਪੁੱਤ ਕਿੱਥੇ ਗਿਆ, ਕਿਤੇ ਭੁੱਖਾ ਤੇ ਆਇਆ, ਨਾ ਕੋ ਖਾਧਾ ਨਾ ਕੋ ਪੀਤਾ। ਤੂੰ ਕੀ ਹਾਲ ਬਣਾਇਆ ਵਾ ਆਪਣਾ?
ਕੀ ਕੀ ਹੋਇਆ ਤੈਨੂੰ? ਠੀਕ ਹੋ ਤੁਸੀਂ?
ਤੈਨੂੰ ਕੀ ਆ, ਤੂੰ ਦੱਸ ਫੋਨ ਕਿਉਂ ਨਹੀਂ ਚੁੱਕਣ ਡਿਆ ਤੇ ਕੀ ਗੱਲ ਹੋਈ, ਇੰਨਾ ਟਾਈਮ ਲਾਤਾ ਤੂੰ?
ਮੇਰੀ ਗੱਲ ਸੁਣੋ, ਠੀਕ ਠਾਕ ਹੈ ਨਾ ਸਭ?
ਹੈਂ, ਠੀਕ ਤਾਂ ਹੈ ਵਾ?
ਆ ਜਾਓ, ਦੱਸ ਦੋ ਤੁਹਾਨੂੰ, ਇਧਰ ਆਓ, ਇੱਥੇ ਬੈਠੇ।
ਚੱਲ ਮੇਰਾ ਪੁੱਤ, ਮੇਰਾ ਤਾਂ ਪੁੱਤ ਦਿਲ ਹੀ ਬੈਠਾ ਜਾਣ ਡਿਆ ਸੀ।
ਮੰਮੀ, ਕੁਝ ਨਹੀਂ ਹੁੰਦਾ, ਉਹਨਾਂ ਦੀ ਗੱਲ ਤਾਂ ਸੁਣੋ।
ਦੱਸ ਦੱਸ ਪੁੱਤ, ਮੈਨੂੰ ਤਾਂ ਘਬਰਾਹਟ ਬੜੀ ਹੋਣ ਡਈ ਆ, ਮੈਂ ਤੇ ਮਰ ਮਰ ਜਾਣ ਡਈ ਆ ਵੀ ਮੇਰਾ ਪੁੱਤ ਨਵਾਂ ਨਰੋਆ ਹੋਵੇ।
ਬਹਿ ਜਾਓ।
ਦੱਸ ਮੈਨੂੰ ਆਪਣੇ ਤੇ ਕੀ ਅੰਤਰਾ ਏਡਾ ਪੁੱਤ ਹੋ ਗਈ ਗੱਲ ਜਿਹੜੀ ਤੂੰ ਇੰਨਾ ਟਾਈਮ ਲਾ ਆਇਆ ਬੈਂਕ 'ਚ, ਕੀ ਗੱਲ ਹੋਈ ਆ? ਦੱਸ ਮੈਨੂੰ ਛੇਤੀ, ਮੇਰਾ ਦਿਲ ਬੈਠਾ ਜਾਣ ਡਿਆ ਵਾ, ਇਹ ਨਾ ਹੋਵੇ ਮੈਨੂੰ ਅਟੈਕ ਹੋ ਜੇ।
ਕੁਝ ਦੱਸੋ, ਮੰਮੀ ਦਾ ਤੇ ਅੱਗੇ ਹਿਸਾਬ ਕਿਤਾਬ ਸਹੀ ਨਹੀਂ ਹੈਗਾ।
ਛੇਤੀ ਦੱਸ ਮੈਨੂੰ।
ਕੀ ਕੀ ਦੱਸਾਂ ਮੰਮੀ?
ਕਿਉਂ, ਦੱਸ ਕੇ ਕੁਛ
ਜਿਹੜਾ ਇੰਨਾ ਕੋਲ ਲਿਆ ਸੀ ਨਾ, ਕਰਜ਼ਾ ਚੁੱਕਿਆ ਸੀ ਸਾਰਾ ਘਰ ਦਾ, ਆ ਘਰ ਦੇ ਨਾਂ ਤੇ ਚੁੱਕਿਆ ਸੀ ਸਾਰਾ ਕੁਝ। ਇਹੋ ਘਰ ਹੀ ਆਪਣੇ ਕੋਲ ਇੱਕ, ਤੇ ਕਿਸ਼ਤਾਂ ਟੁੱਟ ਗਈਆਂ ਮੇਰੀਆਂ ਸਾਰੀਆਂ, ਤੇ ਬੈਂਕ ਵਾਲਿਆਂ ਨੇ ਆ ਵੇਲਾ ਕੀ ਦਿੱਤਾ ਈ ਮੈਨੂੰ ਅੱਜ ਤੇ।
ਹੋਰ। ਨਹੀਂ ਤੇ ਇੱਥੋਂ ਵੀ ਕਰਜ਼ਾ ਚੁੱਕਿਆ ਵਾ? ਨਹੀਂ ਤੇ ਤੂੰ ਬੈਂਕ ਚੋਂ ਵੀ ਹੋਰ ਕਰਜ਼ਾ ਚੁੱਕ ਲਿਆ ਵਾ?
ਉਹ ਤੁਹਾਡੇ ਕੋਲ ਪੜਿਆ ਕੀ ਜਾਣਾ ਵਾ, ਮੇਰੇ ਤੋਂ ਸੁਣ ਲਓ, ਉਹਨੂੰ ਪੜਾਓ, ਇਹਨੂੰ ਸੁਣਾਓ, ਆ ਵਿਖਾਓ ਕੀ ਲਿਖਿਆ ਈ ਤੇ।
ਕੀ ਹੁਣ ਪਹਾੜ ਆਪਣੇ ਤੇ ਪੁੱਤ ਡਿੱਗ ਪਿਆ ਵਾ? ਛੇਤੀ ਦੱਸ ਨਹੀਂ ਹੁਣ ਕੀ ਲਿਖਿਆ ਤੇ ਹੁਣ ਗੂੰਗੀ ਹੋ ਗਈ ਆ।
ਪੁੱਛ ਇਹਨੂੰ।
ਮੰਮੀ, ਬੈਂਕ ਵਾਲਿਆਂ ਨੇ ਕਿਹਾ ਵਾ ਕਿ ਜੇ ਪੰਜ ਲੱਖ ਰੁਪਈਆ ਐਟ ਅ ਟਾਈਮ ਨਾ ਤਾਰਿਆ ਤੇ ਸਾਰਾ ਕੁਝ ਤੁਹਾਡਾ ਜ਼ਬਤ ਕੀਤਾ ਜਾਊਗਾ।
ਹਾਏ ਹਾਏ, ਨਹੀਂ ਮੈਂ ਮਰ ਗਈ, ਆ ਕੀ ਮੈਨੂੰ ਸੁਣਾਤਾ ਹੀ ਹੋਰ ਨਵਾਂ ਹੀ ਚਿੱਠਾ ਲੈ ਆਇਆ ਹੁਣ।
ਰਣਜੀਤ, ਪਾਣੀ ਲਿਆਵਾਂ?
ਕੀ ਕਰਾਂ ਪਾਣੀ ਮੈਂ?
ਸਾਰਾ ਤੇਰੀ ਬਦੌਲਤ ਹੋਇਆ, ਜੋ ਕਾ ਟੈਨਸ਼ਨ ਆ ਗਈਆਂ ਸਭ ਤੇਰੀਆਂ ਹੀ ਆ। ਭੈਣਾ ਲੈ ਹੁਣ ਨਵਾਂ ਕਾ ਆ ਗਿਆ ਈ। ਭੈਣਾ ਜੇ ਹੁਣ ਆਪਣਾ ਘਰ ਵੀ ਹੋ ਗਿਆ ਨਾ।
ਪਹਿਲਾਂ ਤਾਂ ਮੈਨੂੰ ਫਿਕਰ ਹੀ ਵੀ ਚਲ ਉਹ ਨਿਕਲ ਜਾਣਾ ਘਰੋਂ, ਹੁਣ ਤਾਂ ਪੱਲੇ ਕੁਛ ਨਹੀਂ ਬਚਣਾ। ਜੇ ਆ ਵੀ ਗਏ ਐਸੇ ਘਰੋਂ ਵੀ ਕੱਢਦਾ, ਆਪਾਂ ਨੂੰ ਜਾਵਾਂਗੇ ਕਿੱਥੇ?
ਤੇ ਮੇਰੀ ਗੱਲ ਸੁਣੋ, ਤੁਹਾਨੂੰ ਉਦੋਂ ਦਾ ਦੋ ਢਾਈ ਲੱਖ ਅਸੀਂ ਇਕੱਠਾ ਕਰਕੇ ਦਿੱਤਾ ਵਾ, ਉਹ ਕਿੱਥੇ ਜੇ ਗਹਿਣੇ ਦਾ? ਉਹ ਕਿੱਥੇ ਜੇ ਪ- ਤਾਰ ਆਏ ਜੇ?
ਥੋੜਾ ਦੋ ਢਾਈ ਲੱਖ ਹਾਲੀ ਮੈਂ ਕਿੱਥੇ ਕਿੱਥੇ ਦੇ ਗਿਆ ਤੇਰੇ ਪੈਸੇ, ਕਿਹੜੀ ਕਿਹੜੀ ਦੁਕਾਨ ਵਾਲੇ ਨੂੰ ਪੈਸੇ ਦੇ ਗਿਆ, ਉਹ ਉੱਥੇ ਪੂਰੇ ਨਹੀਂ ਹੋਏ ਹਾਲੀ। ਉਹ ਹਾਲੀ ਉੱਥੇ ਵੀ ਰਹਿੰਦੇ ਆ, ਬੈਂਕ ਤੱਕ ਤੇ ਪਹੁੰਚੇ ਨਹੀਂ ਪੈਸੇ, ਉਹ ਰਾਹ 'ਚ ਘੇਰ ਲੈਂਦੇ ਮੈਨੂੰ ਜਾਂਦੇ ਜਾਂਦੇ ਨੂੰ ਹੀ।
ਰਣਜੀਤ, ਆਪਾਂ ਕੀ ਕਰਾਂਗੇ ਫਿਰ? ਸਾਡਾ ਤੇ ਘਰ-ਬਾਰ ਸਾਰਾ ਕੁਝ ਵਿਕ ਜੂਗਾ, ਅਸੀਂ ਤਾਂ ਸੋਚਿਆ ਸੀ।
ਇਹ ਪਹਿਲਾਂ ਸੋਚਣਾ ਚਾਹੀਦਾ ਨਾ ਤੈਨੂੰ।
ਨਹੀਂ ਉਧਰ ਤੇ ਆਪਾਂ ਲਿਆ ਹੀ ਲਿਆ, ਤੇ ਤੂੰ ਬੈਂਕ ਚੋਂ ਕਾਹਦਾ ਕਰਜ਼ਾ ਲੈ ਲਿਆ ਤੂੰ? ਇਹ ਕਿੱਥੇ ਵਰਤੇ ਲਿਖੇ?
ਮੰਮੀ, ਐਸੇ ਘਰ ਦੇ ਉੱਤੇ ਬੈਂਕ ਦਾ ਕਰਜ਼ਾ ਚੁੱਕਿਆ ਵਾ। ਉੱਥੇ ਜਿਹੜਾ ਪਲਾਟ ਲਿਆ ਸੀ, ਪਲਾਟ ਦੇ ਉੱਤੇ ਹੋਟਲ ਪਾਇਆ, ਉਹਦਾ ਕਰਜ਼ਾ, ਸੌ ਥਾਂ ਦੇ ਕਰਜ਼ੇ ਲਏ ਮੈਂ ਦੇ ਲਈ।
ਇਹ ਤਾਂ ਮੈਂ
ਥੋੜਾ ਜਿਹਾ ਘਰ ਇਹਨੂੰ ਇਹਨੂੰ ਵੀ ਲਿਆ ਲਿਆ ਪੈਸੇ ਦਿੰਦਾ ਰਿਹਾ ਮੈਂ ਘਰ ਲਈ ਸਾਂਭਣ ਲਈ, ਉਹ ਵੀ ਪੈਸੇ ਲੈ ਗਈ ਜਿਹੜੇ ਦੇ ਕਰਜ਼ੇ ਦੇ ਪੈਸੇ ਸਾਰੇ।
ਤੇ ਪੁੱਤ ਹੁਣ ਇਹ ਕੀ ਬਣੂਗਾ ਜੇ ਆਪਣਾ ਆਹ ਘਰ ਜ਼ਬਤ ਹੋ ਗਿਆ? ਇੱਕੋ ਤੇ ਘਰ ਆ ਤੇ ਆਪਾਂ ਕਿੱਥੇ ਸੜਕ ਤੇ ਜਾਵਾਂਗੇ? ਇਹਨੂੰ ਸਮਝ ਕੇ ਆਪਾਂ ਪੁੱਤ ਘਰ ਨਹੀਂ ਜਾਣ ਦੇਣਾ ਕਿਤੇ ਵੀ।
ਤੇ ਕੀ ਕਰਾਂ ਫਿਰ ਮੈਂ? ਮੇਰੇ ਤੇ ਪੱਲੇ ਵੀ ਕੁੱਖ ਨਹੀਂ ਹੈ ਜਿਹੜਾ ਮੈਂ ਉਹਨਾਂ ਨੂੰ ਦੇ ਆਵਾਂ ਕੁਛ।
ਕਰਨਾ ਕੀ ਆ ਹੁਣ? ਆ ਜਿਹੜੀ ਰਹਿ ਗਈ ਇਹਦੀ ਲਾਹ ਲਾਉਂਦੀ ਨਹੀਂ ਉਦਣ ਦੀ। ਤੇ ਭਰਾਵਾ ਸੱਤਰ ਪਝੱਤਰ ਹਜ਼ਾਰ ਨੂੰ ਹੋਇਆ ਹੀ ਸੋਨਾ, ਤੇ ਤੇਰੇ ਤਿੰਨਾਂ ਤੋਲਿਆਂ ਦੀ ਮੈਂ ਦਿਖਾ ਕੇ ਲਿਆਂਦੀ ਜਦੋਂ ਤੂੰ ਬਣਾ ਕੇ ਲਿਆਇਆ ਵਾ। ਮੈਂ ਕਿਹਾ ਵੇਖਾਂ ਕਿੰਨੇ ਦੀ ਆ, ਤੇ ਵੇਖ ਕਿੰਨੇ ਪੈਸੇ, ਦੋ ਢਾਈ ਲੱਖ ਤੇ ਬਣ ਜਾਣਾ ਵਾ। ਤੇ ਥੋੜਾ ਥੋੜਾ ਪੁੱਤ ਦੇ ਕੇ ਤਾਂ ਆਪਣਾ ਘਰ ਬਚਾਈਏ। ਹੋਰ ਨਹੀਂ ਆ।
ਤੇ ਦੇਣੀ ਪੈਣੀ ਆ, ਉੱਤੇ ਵੇਖ ਤਰੀਕ ਲਿਖੀ ਉਹਨਾਂ ਨੇ, ਵੇਖ ਇਕੱਤੀ ਤਰੀਕ ਆ ਆਖਰੀ, ਉਦੋਂ ਤੱਕ ਕਹਿੰਦੇ ਕਰੋ।
ਸੁਣ ਲੈ ਕੱਤੀ, ਹੁਣ ਦਾ- ਲਾ ਕੇ ਦੇ ਹੁਣ ਇਹਨੂੰ, ਘੁੱਟ ਘੁੱਟ ਰੱਖਦੀ ਆ। ਮੈਂ ਨਹੀਂ ਦੇਣੀ, ਮੇਰੀ ਇਕਲੌਤੀ ਆ, ਲਾ ਹੁਣ ਇਕਲੌਤੀ।
ਤੈਨੂੰ ਮੈਂ ਪਹਿਲਾਂ ਕਿਹਾ ਸੀ, ਫੇਰ ਵੀ ਬਣ ਜਾਣਗੀਆਂ, ਤਾਂ ਘਰ ਬਚਾ ਪਹਿਲਾਂ।
ਰਣਜੀਤ, ਮੈਂ ਤੁਹਾਨੂੰ ਇੱਕ ਗੱਲ ਦੱਸਣੀ ਸੀ।
ਹਾਂ, ਹੋਰ ਕਿਹੜੀ ਹੁਣ ਰਹਿ ਗਈ ਗੱਲ ਦੱਸਣ ਵਾਲੀ?
ਮੈਂ ਤੁਹਾਡੇ ਤੋਂ ਇੱਕ ਹੋਰ ਚੀਜ਼ ਛੁਪਾਈ ਆ। ਇਹ ਚੂੜੀ ਉਹ ਨਹੀਂ ਆ ਜਿਹੜੀ ਮੈਨੂੰ ਤੁਸੀਂ ਬਣਾ ਕੇ ਦਿੱਤੀ ਸੀ। ਇਹ ਚੂੜੀ ਨਕਲੀ ਆ।
ਨਕਲੀ?
ਲੈ ਲਾ।
ਮੈਂ ਪਹਿਲੇ ਵਾਲੀ ਵੇਚ ਕੇ ਖਾ ਛੱਡੀ ਆ, ਖਰਚੇ ਹੋ ਗਏ ਮੇਰੇ ਸਾਰੇ। ਜਿਹੜਾ ਚਾਲੀ ਪੰਜਾਹ ਹਜ਼ਾਰ ਰਹਿੰਦਾ ਸੀ, ਉਹ ਵੀ ਗੁਰਪ੍ਰੀਤ ਕੋਲ ਜਮ੍ਹਾਂ ਸੀ, ਉਹਦੇ ਕੋਲ ਲਿਆ ਹੀ ਨਹੀਂ ਬਾਅਦ ਵਿੱਚ।
ਲਾ ਕਿਸਮਤ, ਕਿਸਮਤ ਮਾੜੀ, ਹੋਰ ਨਵਾਂ ਇੱਕ ਪੰਗਾ ਖੜਾ ਕਰ ਦਿੱਤਾ ਈ।
ਉਹ ਕਹਿੰਦੀ ਕਿਸੇ ਨੂੰ ਵਿਆਜੀ ਦਿੱਤਾ ਪੰਜਾਹ ਹਜ਼ਾਰ ਤੇ ਵਿਆਜ ਸਮੇਤ ਤੈਨੂੰ ਦਊਂਗੀ, ਉਹਨੇ ਉਹ ਵੀ ਨਹੀਂ ਦਿੱਤਾ ਮੈਨੂੰ।
ਇੰਨਾ ਹਾਲਾਤਾਂ 'ਚ ਕਿਸੇ ਨੇ ਪੰਜ ਹਜ਼ਾਰ ਵੀ ਨਹੀਂ ਆਪਾਂ ਨੂੰ ਦੇਣਾ ਹੋਣਾ, ਤੇ ਪੰਜ ਲੱਖ ਕਿਹਨੇ ਦੇਣਾ ਆਪਾਂ ਨੂੰ?
ਮੈਂ ਤੁਹਾਡੇ ਸਾਰਿਆਂ ਤੋਂ ਡਰਦੀ ਨੇ ਨਕਲੀ ਚੂੜੀ ਬਣਾ ਕੇ ਉਸੇ ਤਰ੍ਹਾਂ ਦੀ ਸੁਨਿਆਰੇ ਕੋਲ ਪਾ ਲਈ ਸੀ ਤੇ ਅਸਲੀ ਵੇਚਤੀ ਸੀ।
ਅਸੀਂ ਤੇ ਆਖਿਆ ਚੱਲ ਇੱਕੋ ਇੱਕ ਹੈਗੀ, ਚੱਲ ਕੋ ਥੋੜਾ ਬਹੁਤਾ ਹੋਊਗਾ ਹੱਲ, ਤੇ ਇਹਨੇ ਤੇ ਹੋਰ ਨਵਾਂ ਕੰਮ ਕੱਢ ਕੇ ਵਿਖਾਤਾ। ਭੈਣਾ ਗੁਰਪ੍ਰੀਤ ਨੇ ਤਾਂ ਤੈਨੂੰ ਜਾਪਦਾ ਗਹਿਣੇ ਪਾ ਦੇਣਾ ਈ, ਤੂੰ ਚੂੜੀਆਂ ਛੱਡ। ਪਤਾ ਨਹੀਂ ਤੈਨੂੰ ਇਹਨੇ ਕਿਸ ਤਰ੍ਹਾਂ ਆਉਣ ਦਿੱਤਾ। ਹੁਣ ਘਰ ਦਾ ਕੀ ਕਰਨਾ ਈ, ਰਹਿਣਾ ਕਿੱਥੇ ਮੁੜ ਕੇ?
ਹੁਣ ਰਹੋ ਕਿਰਾਇਆਂ ਤੇ, ਧੱਕੇ ਖਾਣੇ ਪੈਣੇ ਮੈਨੂੰ।
ਮੰਮੀ,
ਆ ਗਿਆ ਉਹਨਾਂ ਥਾਵਾਂ ਤੇ ਆ ਗਿਆ ਮੈਂ, ਉਹਨਾਂ ਕੰਮਾਂ ਤੇ ਆ ਜਾਣਾ ਹੀ ਹੁਣ। ਚੰਗਾ ਭਲਾ ਮੈਂ ਸਰਦਾਰੀ ਤੋਂ ਨਾ ਹੁਣ ਦਿਹਾੜੀਆਂ ਕਰਨੀਆਂ ਪੈਣੀਆਂ ਮੈਨੂੰ।
ਮੈਨੂੰ ਨਹੀਂ ਪਤਾ ਕਿ ਘਰ ਦੇ ਆਹ ਹਾਲਾਤ ਹੋ ਜਾਣਗੇ। ਮੇਰੀਆਂ ਛੋਟੀਆਂ-ਛੋਟੀਆਂ ਗਲਤੀਆਂ ਨਾਲ ਆਹ ਕੁਝ ਵੇਖਣਾ ਪਊਗਾ ਸਾਨੂੰ।
ਤੂੰ ਇਹੋ ਜਿਹੇ ਅਮੀਰੀ ਦੇ ਦਿਨ ਵਿਖਾਏ ਨਾ ਮੈਨੂੰ। ਚੰਗਾ ਭਲਾ ਮੇਰਾ ਸ- ਕੰਮ ਚੱਲਣ ਦਿਆ ਸੀਗਾ ਮਾੜਾ ਮੋਟਾ, ਪਰ ਮੈਂ ਇਧਰੋਂ ਲੋਨ ਚੁੱਕ, ਉਧਰ ਤਾਰ ਆਹ ਲੈ ਲਾ, ਉਧਰੋਂ ਲੋਨ ਚੁੱਕ। ਮੈਨੂੰ ਤਾਂ ਖੁਦ ਹੀ ਪਤਾ ਮੈਂ ਕਿੰਨੀਆਂ ਬੈਂਕਾਂ ਤੋਂ ਲੋਨ ਚੁੱਕੇ ਤੇ ਕਿੱਥੋਂ ਮੈਨੂੰ ਲਏ, ਤੇ ਕਦੀ ਇੱਕ ਲੋਨ ਨਹੀਂ ਚੁੱਕਿਆ ਗਿਆ ਜੀ ਮੈਂ। ਤੇ ਮੈਂ ਹੁਣ ਕੱਖਾਂ ਤੋਂ ਹੌਲਾ ਹੋ ਗਿਆ ਜੀ।
ਵੇ ਗਲਤੀਆਂ ਤੇ ਤੂੰ ਵੀ ਬੜੀਆਂ ਕੀਤੀਆਂ, ਜੇ ਉਹਨੇ ਕੀਤੀਆਂ ਤੇ ਤੂੰ ਵੀ ਕੀਤੀਆਂ, ਹੁਣ ਰਲ ਕੇ ਭੁਗਤਣੀਆਂ ਪੈਣੀਆਂ। ਤੂੰ ਵੀ ਉਦੋਂ ਉਹਦੇ ਮਗਰ ਲੱਗ ਗਿਆ, ਗਲਤੀ ਤੇ ਗਲਤੀ, ਗਲਤੀ ਤੇ ਗਲਤੀ ਕਰਦਾ ਗਿਆ। ਹੁਣ ਇਹਦਾ ਹੱਲ ਲੱਭੋ ਵੀ ਕੀ ਹੋਣਾ ਵਾ। ਲੜਿਆ ਨਹੀਂ ਗੁਜ਼ਾਰਾ ਹੋਣਾ।
ਹੱਲ ਕੁਛ ਨਹੀਂ ਮਤਾ, ਹੱਲ ਪੈਸਾ ਹੀ ਊ, ਤੂੰ ਆਪਾਂ ਨੂੰ ਕਿਸੇ ਨੇ ਦੇਣਾ ਨਹੀਂ ਹੁਣ।
ਹੁਣ ਹੁਣ ਉਹਦਾ ਕੱਲੀ ਦਾ ਦੋਸ਼ ਨਹੀਂਗਾ, ਦੋਸ਼ ਵਿੱਚ ਓਨਾ ਹੀ ਤੇਰਾ ਵਾ। ਤੂੰ ਉਹਦੇ ਮਗਰ ਲੱਗਦਾ ਰਿਹਾ, ਜੋ ਆਂਦੀ ਰਹੀ ਉਹ ਕਰਦਾ ਰਿਹਾ ਤੂੰ। ਜੇ ਭਲਕੇ ਤੈਨੂੰ ਆਖੂਗੀ ਤੇ ਖੂਹ 'ਚ ਛਾਲ ਮਾਰਨੀ, ਮਗਰ ਪੈ ਜਾਏਗਾ? ਮੈਨੂੰ ਇਹ ਗੱਲ ਦੱਸ। ਤੂੰ ਉਹਦੇ ਮਗਰ ਲੱਗ ਕੇ ਕਰਜ਼ੇ ਤੇ ਕਰਜ਼ਾ, ਕਰਜ਼ੇ ਤੇ ਕਰਜ਼ਾ, ਗਲਤੀ ਤੇ ਗਲਤੀ ਕਰੀ ਗਿਆ ਵਾ। ਤੈਨੂੰ ਨਹੀਂ ਪਤਾ ਵੀ ਮੀਰੀ ਤਾਂ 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 ਵੇਂਦਿਆਂ ਵੇਂਦਿਆਂ ਤੂੰ ਤਾਂ ਡੇਗੀ ਥੱਲੇ ਪਿਆ ਵਾ। ਗਰੀਬੀ ਜੋਗੇ ਵੀ ਨਹੀਂ ਰਹਿ ਗਏ, ਅਮੀਰ ਤੇ ਹੋਣਾ ਕੀ ਸੀ?
ਮੈਂ ਤੇ ਤੇ ਵਿਸ਼ਵਾਸ ਕੀਤਾ ਸੀਗਾ ਕਿ ਚੱਲ
ਵੇਖ ਲਿਆ ਨਾ ਵਿਸ਼ਵਾਸ ਕਰਕੇ। ਤੂੰ ਉਹਨੂੰ ਆਨਾ ਖੋਤੇ ਤੁਸੀਂ ਦੋਵੇਂ ਹੀ ਜੇ। ਪੁੱਤ, ਤੈਨੂੰ ਮੈਂ ਉਦੋਂ ਵੀ ਆਨੀ ਹਾਂ, ਤੂੰ ਉਹਦੇ ਮਗਰ ਲਾ ਕੇ ਸਭ ਕੁਝ ਉਹਨੂੰ ਹੀ ਫੜਾਉਂਦਾ ਰਿਹਾ। ਜੇ ਕਿਤੇ ਅੱਜ ਮਾਂ ਦੇ ਹੱਥ ਤੇ ਧਰੇ ਹੁੰਦੇ ਤੇ ਮੇਰੇ ਕੋਲ ਲੈਨੋ ਤੇ ਪੁੱਤ ਇੰਨੇ ਇੰਨੇ ਤੱਕ ਗੱਲ ਨਹੀਂ ਪਹੁੰਚਣੀ ਜਿੱਥੋਂ ਤੱਕ ਹੁਣ ਪਹੁੰਚ ਗਈ ਆ, ਘਰ ਤੱਕ ਪਹੁੰਚ ਗਈ ਵੀ ਘਰ ਵੀ ਵਿਕ ਜਾਣਾ। ਇੱਕੇ ਜਾਣੇ ਨੂੰ ਦੋਸ਼ ਨਹੀਂ ਦੇਣਾ, ਦੋਸ਼ ਓਨਾ ਹੀ ਤੇਰਾ।
ਹੁਣ ਗਲਤੀਆਂ ਦਾ ਹਰਜਾਨਾ ਤੇ ਭਰਨਾ ਹੀ ਪੈਣਾ ਮਾਤਾ, ਮੈਨੂੰ ਇਕੱਲੇ ਨੂੰ ਨਹੀਂ, ਨਾਲ ਤੈਨੂੰ ਵੀ ਭਰਨਾ ਪੈਣਾ, ਜਿਹਦਾ ਤੇਰਾ ਕੋਈ ਕੋਈ ਕਸੂਰ ਹੀ ਨਹੀਂ ਹੈਗਾ।
ਵਾਹ ਵੇ ਪੁੱਤਰਾ, ਮਾਂ ਪਿਓ ਬਣਾਉਂਦਾ ਰਵੇ ਤੇ ਧੀਆਂ ਪੁੱਤ ਉਜਾੜ ਦੇਣ। ਇਸ ਕਰਕੇ ਨਹੀਂ ਬਣਾਇਆ, ਮੇਰੇ ਆਦਮੀ ਨੇ ਬਣਾਇਆ ਘਰ। ਭਰਾਵਾ, ਤੁਸੀਂ ਜਿੱਥੇ ਮਰਜ਼ੀ ਨਿਕਲੋ, ਮੇਰੀ ਵੱਲੋਂ ਸੜਕ ਤੇ ਨਿਕਲੋ, ਮੈਂ ਨਹੀਂ ਕਿਤੇ ਜਾਣਾ। ਸੁਣੀਓ ਗੱਲ? ਤੂੰ ਤਾਂ ਫੜ ਕੇ ਮੇਰਾ ਜਲੂਸ ਕੱਢ ਕੇ ਰੱਖਤਾ ਚੰਗੀ ਭਲੀ ਦਾ।
ਮਾਤਾ, ਮੈਂ ਥੋੜ੍ਹੀ ਚਾਹਣਾ ਵਾ ਕਿ ਤੂੰ ਜਾਵੇਂ ਤੇ ਘਰੋਂ ਤੇ ਮੈਂ ਵੀ ਜਾਵਾਂ। ਉਹਨਾਂ ਨੇ ਕੱਖ ਨਹੀਂ ਛੱਡਣਾ ਸਾਡੇ ਪੱਲੇ, ਉਹਨਾਂ ਨੇ ਕੱਢਣਾ ਹੀ ਕੱਢਣਾ ਇੱਥੋਂ ਜੇ ਪੈਸੇ ਨਾ ਤਾਰੇ ਤੇ ਆਪਣੇ ਕੋਲ ਦਿਨ ਕੁਛ ਰਹਿ ਗਏ ਆਪਣੇ ਕੋਲ।
ਤੇ ਤਾਰੋ ਨਾ ਹੁਣ, ਤਾਰੋ ਹੁਣ ਇਹਨੂੰ ਵੀ ਆ, ਤੂੰ ਵੀ ਕੂਕ ਹੁਣ ਗੂੰਗੀ ਬਣ ਕੇ ਬਹਿ ਗਈ ਆ। ਦੱਸ ਹੁਣ ਕੀ ਕਰਨਾ?
ਹਾਂ, ਨਕਲੀ ਚੂੜੀ ਜਿਹੜੀ ਕਰਦੀ ਰਹੀ ਨਾ ਸਾਡੇ ਨਾਲ ਹੇਰੀਆਂ ਫੇਰੀਆਂ, ਇਹਦਾ ਕੁੱਖ ਨਹੀਂ ਵੱਟਿਆ ਜਾਣਾ ਹੁਣ।
ਹੁਣ ਗਲੇਡੂ ਸੁੱਟਿਆ ਨਹੀਂ ਕੱਖ ਬਣਨਾ, ਇਹਦਾ ਹੱਲ ਕੋਈ ਕਰਨਾ ਪੈਣਾ। ਤੇ ਵੇਖਿਆ ਹੀ ਬੁੜੀਆਂ ਵਾਲੇ ਚਲਿੱਤਰ ਕਰਦੀ ਉਹ। ਉਹ ਆਂਦੇ ਨੇ ਸੌ ਚਲਿੱਤਰ ਬੁੱਢੀ ਦੇਈ ਉਹਦੇ, ਉਹ ਇਹਦੀ ਹੋ ਗਈ ਉਹ ਗੱਲ, ਫਸਾ ਕੇ ਤੈਨੂੰ ਤੇ ਮੈਨੂੰ ਤੇ ਆਪ ਚਲ ਗਈ ਉਹ।
ਮੈਂ ਤੇ ਮਰਨ ਨੂੰ ਥਾਂ ਲੱਭਣ ਦਿਆਂ ਜਦੋਂ ਦਾ ਬੈਂਕ ਤੋਂ ਆਇਆ ਵਾਂ, ਸੱਚੀ।
ਤੇ ਝੁੱਡੂਆ, ਤੂੰ ਵੀ ਉਹਦੇ ਮਗਰ ਲੱਗਾ। ਹਾਂ, ਵੰਨ ਸਵੰਨੇ ਨੂੰ ਬ੍ਰੈਂਡਰ ਲਿਆ ਲਿਆ, ਮੈਨੂੰ ਤੇ ਨਾਮ ਨਹੀਂ ਆਉਂਦਾ ਕਿਹੜੀ ਦੁਕਾਨ ਤੋਂ ਲਿਆਉਣਾ। ਆਨਾ ਨਾ ਬੜੀ ਸੋਹਣੀ ਲੱਗਦੀ ਮੇਰੀ ਜਾਨੂ, ਜਾਨੂ ਭਲਕੇ ਦੂਜਾ ਪਾਵੀਂ, ਭਲਕੇ ਤੀਜਾ ਪਾਵੀਂ। ਅਜੇ ਤੇ ਭਰਾਵਾ ਗੱਡੀਆਂ ਮੰਗਦੀ, ਅਜੇ ਤੇ ਸਕੂਟਰੀ ਤੇ ਗੱਲ ਰਹਿ ਗਈ ਆ। ਉਹਦੇ ਤੇ ਸੁਪਨੇ ਬੜੇ ਬੜੇ ਬੜੇ, ਤੂੰ ਵੀ ਮਗਰ ਖੋਤਾ ਜਿਹੜਾ ਲੱਗ ਗਿਓ। ਹੁਣ ਵੇਲਾ ਕਿੱਥੋਂ ਤੱਕ ਆ ਗਈ ਗੱਲ, ਘਰ ਨਿਕਲਣ ਤੱਕ ਆ ਗਈ ਵੀ ਨਿਕਲੋ ਘਰੋਂ।
ਉਹ ਮੈਂ ਤੇ ਖੋਤਾ ਹੀ ਹਾਂ, ਮੈਨੂੰ ਜਨਾਨੀ ਵੀ ਗਾੜੀ ਉਦਾਂ ਦੀ ਟੱਕਰ ਗਈ ਨਾ ਜਿਹਨੇ ਘਰ ਹੀ ਉਜਾੜਤਾ, ਕੁਝ ਨਹੀਂ ਵੇਖਿਆ ਆਪਦੇ ਬੰਦੇ ਬਾਰੇ, ਕੁਝ ਨਹੀਂ ਸੋਚਿਆ।
ਤੂੰ ਤੇ ਪੁੱਤ ਵਿਸ਼ਵਾਸ ਬੜਾ ਕੀਤਾ ਸੀ, ਪਰ ਉਹਨੇ ਵਿਸ਼ਵਾਸਘਾਤ ਕਰਤੀ ਤੇਰੇ ਨਾਲ। ਨਿੱਕੀ ਨਿੱਕੀਆਂ ਗਲਤੀਆਂ ਕਰਦੀ ਰਹੀ, ਵੱਡੀਆਂ ਹੀ ਕਰ ਦਿੱਤੀਆਂ। ਹੁਣ ਮੈਨੂੰ ਤੇ ਇਹ ਫਿਕਰ ਪਿਆ ਵਾ ਵੀ ਹੁਣ ਜੇ ਉਹ ਆ ਗਏ ਤੇ ਫਿਰ ਘਰ ਘਰ ਦਾ ਕੀ ਬਣੂਗਾ, ਆਪਾਂ ਕਿੱਥੇ ਜਾਵਾਂਗੇ? ਲੋਕਾਂ ਨੇ ਤੇ ਭਰਾਵਾ ਆਪਾਂ ਨੂੰ ਆਂਢ ਗੁਆਂਢ ਨੇ ਕਿਤੇ ਆਪਾਂ ਨੂੰ ਮਾੜੇ ਹਾਲ ਆਪਣੇ ਕਰਦੇ, ਜੀਣਾ ਮੁਹਾਲ ਕਰ ਦੇਣਾ ਵਾ ਵੀ ਉਦੋਂ ਤਾਂ ਇੱਛਾ ਲੈਂਦੀ ਰਹੀ ਇਹਨਾਂ ਦੀ ਨੂੰਹ ਤੇ ਮੁੰਡਾ ਲਿਆ ਲਿਆ ਦਿੰਦਾ ਰਿਹਾ, ਤੇ ਹੁਣ ਵੇ ਹੁਣ ਨਿਕਲ ਘਰੋਂ। ਮੈਂ ਤਾਂ ਸ਼ਰਮ 'ਚ ਮਰਨ ਡਈ ਆ। ਹੁਣ ਕੁਛ ਕਰ, ਕੁਛ ਸੋਚ। ਵੇਖ ਪੁੱਤ, ਕਿੰਨੀ ਕਮਾਈ ਕੀਤੀ ਆ ਤੇਰੇ ਪਿਓ ਨੇ ਤੇ ਦਾਦੇ ਨੇ। ਪੁੱਤ, ਕਿਸੇ ਕੋਲੋਂ ਚਵਾਨੀ ਨਹੀਂ ਉਧਾਰੀ ਫੜੀ, ਨਾ ਹੀ ਕਿਸੇ ਦਾ ਦੇਣਾ ਤੇ ਨਾ ਹੀ ਕਿਸੇ ਦਾ ਲੈਣਾ। ਤੇ ਪੁੱਤਾ ਤੇ ਕੰਮ ਹੀ ਤੂੰ ਨਵਾਂ ਕਰਤਾ। ਤੂੰ ਕਰਜ਼ੇ ਤੇ ਕਰਜ਼ਾ, ਕਰਜ਼ੇ ਤੇ ਕਰਜ਼ਾ ਚੁੱਕੀ ਗਿਆ। ਪੁੱਤ, ਇੱਕ ਲੈਂਦਾ ਤੇ ਫੇਰ ਤੂੰ ਵੇਖ ਨਾ ਵੀ ਮੇਰਾ ਕੰਮ ਤੁਰਦਾ, ਮੈਂ ਦੂਜਾ ਲੈ ਲਾਂ, ਦੂਜਾ ਮੈਂ ਲਾ ਲੂੰਗਾ। ਪੁੱਤ, ਉਹ ਤੇ ਤੂੰ ਸੋਚਿਆ ਹੀ ਨਹੀਂ, ਤੂੰ ਤਾਂ ਪੈ ਹੀ ਪੁੱਠੇ ਕੰਮੀਂ ਗਿਆ। ਹੁਣ ਮੈਂ ਤੈਨੂੰ ਕੀ ਆਖਾਂ? ਹੈ ਤੇ ਤੂੰ ਮੇਰਾ ਪੁੱਤ ਆ ਤੇ ਤੂੰ ਜਨਾਨੀ ਮਗਰ ਹੀ ਲੱਗਾ ਰਿਹੋ। ਮਾਂ ਦੀ ਤੇ ਪੁੱਤ ਤੂੰ ਵੀ ਨਹੀਂ ਸੁਣੀ।
ਹੁਣ
ਮਾਤਾ, ਮੈਂ ਕੀ ਮਾੜਾ ਸੋਚਿਆ ਦੱਸ? ਮੈਂ ਵੀ ਤੇ ਇਸੇ ਕਰਕੇ ਸੋਚਿਆ ਸੀ ਕਿ ਘਰ ਵੱਧ ਜੂਗਾ, ਗਾਂਹ ਮੈਨੂੰ ਕੰਮ ਕਰਨ ਦੀ ਲੋੜ ਨਹੀਂ ਪਊਗੀ, ਚੱਲ ਚੰਗਾ ਮੇਰਾ ਕੰਮ ਤੁਰ ਪਊਗਾ, ਗਾਂਹ ਇੱਕ ਦੀ ਇੱਕ ਚੀਜ਼ ਬਣਾ ਲੂੰਗਾ, ਵਧੀਆ ਤੋਂ ਵਧੀਆ ਬਣਾਉਂਗਾ। ਮੈਂ ਕੀ ਮਾੜਾ ਕੀਤਾ ਕਿ ਸੋਚਿਆ ਸੀ?
ਇਹੋ ਜਿਹੀਆਂ ਜਨਾਨੀਆਂ ਪੁੱਤ ਥੱਲੇ ਲਾ ਕੇ ਤਾਂ ਫਿਰ ਇਹ ਆਂਦੀਆਂ ਵੀ ਹੁਣ ਮੇਰਾ ਬੰਦਾ ਮਰੇ ਭਾਵੇਂ ਜੀਵੇ, ਜੋ ਮਰਜ਼ੀ ਤੂੰ ਹੁਣ ਸੋਚ।
ਮੈਂ ਤਾਂ ਕਦੀ ਬਹਿ ਕੇ ਨਹੀਂ ਵੇਖਿਆ, ਭੱਜਦਾ ਰਿਹਾ ਵਾਂ ਭਈ ਇੱਧਰ ਦੀ ਇੱਧਰ, ਰਾਤ ਦਾ ਦਿਨ ਨਹੀਂ ਵੇਖਿਆ ਕਦੀ ਮੈਂ। ਮੈਨੂੰ ਕੀ ਪਤਾ ਹੈ ਮਾਤਾ ਵੀ ਇਹ ਹਾਲਾਤ ਹੋ ਜਾਣੇ ਆ। ਜਿੰਨੀ ਕਿ ਉਹ ਜ਼ਿੰਮੇਵਾਰ ਹੈ ਨਾ, ਉਹ ਤੋਂ ਵੱਧ ਮੈਂ ਜ਼ਿੰਮੇਵਾਰ ਆ। ਤੂੰ ਸਹੀ ਕਹਿੰਦੀ ਮਾਤਾ, ਇਹ ਗਲਤੀ ਮੈਂ ਕਰ ਬੈਠਾ ਵਾਂ। ਮੈਨੂੰ ਚਾਹੀਦਾ ਸੀਗਾ ਵੀ ਜਿੰਨੀ ਕੁ ਲੋੜ ਹੈ ਓਨਾ ਕੁ ਕਰਜ਼ਾ ਚੁੱਕਦਾ ਮੈਂ। ਮੈਂ ਵੀ ਥਾਂ ਥਾਂ ਚੁੱਕਦਾ ਰਿਹਾ ਕਰਜ਼ੇ ਜਾ ਕੇ, ਤੇ ਹੁਣ ਮੇਰੇ ਤੋਂ ਤਰਨ ਨਹੀਂ ਦਏ।
ਸਿਆਣੇ ਪੁੱਤ ਐਵੇਂ ਨਹੀਂ ਆਂਦੇ, ਜਿੰਨੀ ਚਾਦਰ ਓਨੇ ਪੈਰ ਪਸਾਰੋ। ਤੋਹਾਂ ਤੇ ਚਾਦਰ ਹੀ ਵੱਡੀ ਕਰ ਲਈ, ਹੁਣ ਇਹਦਾ ਇਲਾਜ ਕੀ ਹੋਊ?
ਇਲਾਜ ਕੁਛ ਨਹੀਂ ਮਾਤਾ।
ਰਾਣਿਆ, ਹੁਣ ਕੁਝ ਨਾ ਕੁਝ ਪੁੱਤ ਕਰ। ਜੇ ਇਕੱਤੀ ਤਰੀਕ ਨੂੰ ਇੱਥੇ ਲੌਕ ਅਗਲਿਆਂ ਨੇ ਲਾਤਾ ਤੇ ਭਰਾਵਾ ਮੈਂ ਤੇ ਜੀਂਦੇ ਜੀ ਮੇਰੀ ਤੇ ਫਿਰ ਲਾਸ਼ ਹੀ ਇੱਥੋਂ ਨਿਕਲੂ, ਮੈਂ ਨਹੀਂ ਜੀਂਦੀ ਨਿਕਲਦੀ। ਇਹ ਤੂੰ ਸੋਚ ਲਾ ਕਿੱਡਾ ਪੁੱਤ ਔਖਾ ਬਣਾਇਆ ਤੇ ਤੂੰ ਕਿਸ ਤਰ੍ਹਾਂ ਜਾਣਨ ਡਿਆ ਜੇ, ਕਿਸ ਤਰ੍ਹਾਂ ਘਰੋਂ ਨਿਕਲਾਂਗੇ, ਕਿਹੜੇ ਮੂੰਹ ਨਾਲ ਨਿਕਲਾਂਗੇ? ਉਹ ਉੱਤੇ ਬੈਠੇ ਕੀ ਸੋਚਣਗੇ ਵੀ ਬਣਾ ਕੇ ਦਿੱਤਾ ਸੀ ਅਸੀਂ ਤੇ ਹੁਣ ਕਿੱਧਰ ਨੂੰ ਗਿਆ? ਹੁਣ ਕੁਛ ਨਾ ਕੁਛ ਪੁੱਤ ਕਰ,
ਕੋਈ ਨਹੀਂ ਮਾਤਾ, ਫਿਕਰ ਨਾ ਕਰ, ਕਰਨਾ ਤੇ ਪੈਣਾ ਕੁਛ ਨਾ ਕੁਛ।
ਸੋਚ।
ਮੈਂ ਕੁਛ ਕਰਦਾ ਵਾਂ ਕੁਛ ਨਾ ਕੁਛ, ਇੱਥੋਂ ਤੱਕ ਨੌਬਤ ਨਹੀਂ ਆਉਣ ਦਿੰਦਾ ਮੈਂ। ਕੋ ਭੱਜ ਨੱਸ ਕੇ ਕਰਦਾ ਕੁਛ ਨਾ ਕੁਛ ਮੈਂ। ਮੰਮੀ, ਤੁਸੀਂ ਹੌਸਲਾ ਨਾ ਹਾਰੋ, ਤੁਹਾਡੇ ਕਰਕੇ ਤੇ ਮੈਂ ਬੈਠਾ ਹਾਂ ਚੁੱਪ ਕਰਕੇ। ਮੇਰੀ ਗੱਲ ਸੁਣੋ, ਹਾਲੇ ਇਕੱਤੀ ਤਰੀਕ ਨੂੰ ਦੇਣ ਹੈਗੇ ਥੋੜੇ ਜਿਹੇ, ਮੈਂ ਕੁਛ ਨਾ ਕੁਛ ਕਰਦਾ ਵਾਂ, ਫਿਕਰ ਨਾ ਕਰੋ ਤੁਸੀਂ।
ਪੁੱਤ ਮੇਰੀ ਸੁਣ ਗੱਲ, ਚੱਲ ਗੁਰਪ੍ਰੀਤ ਜਿਹੜਾ ਆਪਣਾ ਪੰਜ ਲੱਖ ਦੇਣਾ ਨਾ ਦਵੇ, ਜੇ ਕਿੱਟੀ ਟੁੱਟ ਗਈ ਨਾ ਦਵੇ। ਪੁੱਤ ਮੇਰੀ ਗੱਲ ਸੁਣ, ਸੋਨੂ ਨੂੰ ਕਰ ਫੋਨ, ਉਹਨੂੰ ਕਹਿ ਸਾਨੂੰ ਪੰਜ ਲੱਖ ਰੁਪਈਆ ਉਧਾਰਾ ਦੇ ਦੇ। ਪੁੱਤ ਭਾਵੇਂ ਵਿਆਜ ਹੀ ਲਾ ਲੇ, ਆਪਣੇ ਕੱਖ ਬਚ ਜਾਣਗੇ, ਆਪਾਂ ਘਰ ਵਾਲੇ ਬਣੇ ਰਵਾਂਗੇ। ਤੇ ਰਹੀ ਗੱਲ ਵਿਮਲ ਵਿਚਾਰੀ ਦੀ, ਉਹਨੂੰ ਨਾ ਕਿਤੇ ਕਰੀ ਵਿਚਾਰੀ ਨੂੰ, ਤੈਨੂੰ ਪਤਾ ਇੱਕ ਤੇ ਦਿਲ ਉਹਦਾ ਬਹੁਤ ਹੌਲਾ ਵਾ, ਇੱਕ ਪੁੱਤ ਉਹ ਆਪ ਮਸਾਂ ਗੁਜ਼ਾਰਾ ਕਰਨ ਡਈ, ਤੈਨੂੰ ਪਤਾ ਵਾ।
ਨਹੀਂ ਸਹੀ ਗੱਲ ਮੰਮੀ, ਆਹ ਗੱਲ ਤੇ ਮੇਰੇ ਦਿਮਾਗ 'ਚ ਆਈ ਨਹੀਂ ਹੈ। ਸੋਨੂ ਭਾਈ ਨਾਲ ਗੱਲ ਕਰਦਾ ਮੈਂ। ਮੈਂ ਨਹੀਂ ਕਦੀ ਉਹਨਾਂ ਨੂੰ ਮੋੜਿਆ, ਮੈਨੂੰ ਕਿਉਂ ਮੋੜਨਗੇ ਉਹ? ਸਹੀ ਗੱਲ ਆ, ਉਹਨਾਂ ਨੇ ਤਾਂ ਉਸੇ ਵੇਲੇ ਮੰਨ ਜਾਣਾ। ਹਾਂ ਮੈਂ
ਉਹ ਤਾਂ ਬੰਦਾ ਬੜਾ ਦਿਲ ਦਾ ਸਾਫ਼ ਆ, ਉਹ ਜ਼ਰੂਰ ਤੇਰੀ ਮਦਦ ਕਰੂਗਾ। ਵੇਖ ਲਈ, ਫੋਨ ਕਰ ਤੂੰ,
ਹਾਂ ਮੈਂ ਕਰਦਾ ਫੋਨ ਉਹਨਾਂ ਨੂੰ।
ਕਰ ਕਰ ਪੁੱਤ ਫੋਨ, ਕੀ ਆਂਦਾ ਵਾ, ਗੱਲ ਕਰਕੇ ਵੇਖ, ਦਊਗਾ ਜ਼ਰੂਰ, ਐਡਾ ਨੀਗਾ।
ਹਾਂ ਮੈਂ ਕਰਦਾ ਫੋਨ।
ਕਰ ਮੇਰਾ ਪੁੱਤ ਕੋਈ ਹੱਲ ਹੋਵੇ।
ਗਲਤ
ਹੈਲੋ।
ਹੈਲੋ,
ਹੈਲੋ ਮਹਾਰਾਜ।
ਸਤਿ ਸ਼੍ਰੀ ਅਕਾਲ ਭਾਜੀ।
ਹਾਂਜੀ।
ਸਤਿ ਸ਼੍ਰੀ ਅਕਾਲ ਜੀ।
ਸਤਿ ਸ੍ਰੀ ਅਕਾਲ।
ਕੀ ਗੱਲ ਭਾਈ, ਨੈਟਵਰਕ ਨਹੀਂ ਹੈਗਾ, ਆਵਾਜ਼ ਨਹੀਂ ਆ ਰਹੀ ਸਹੀ। ਹੈਲੋ,
ਹਾਂਜੀ।
ਕੀ ਹਾਲ ਜੀ ਭਾਜੀ?
ਵਧੀਆ ਮਹਾਰਾਜ, ਕੀ ਹਾਲ ਜੇ?
ਠੀਕ ਠਾਕ, ਵਧੀਆ। ਕੀ ਬੰਦਾ?
ਬਾਨਾ ਬੋਨਾ ਕੀ, ਤੁਹਾਨੂੰ ਪਤਾ ਹੀ ਆ, ਡਿਊਟੀ ਤੋਂ ਆਇਆ ਮੈਂ।
ਅੱਛਾ ਅੱਛਾ, ਵਧੀਆ ਚੱਲੀ ਦਾ ਕੰਮ ਕਾਰ ਜੀ?
ਹਾਂ, ਕੰਮ ਕਾਰ ਤੈਨੂੰ ਪਤਾ ਹੀ ਆ, ਬਾਬੇ ਦੀ ਕਿਰਪਾ ਹੈ, ਕੰਮ ਤੇ ਨਾਲ ਹੀ ਕਰੀਏ ਨਾ ਆਪਣਾ, ਤੈਨੂੰ ਪਤਾ ਕਿਰਾਇਆ ਹੀ ਨਾ ਆਈ ਜਾਂਦਾ ਵਾ।
ਹਾਂ, ਵਾਹ, ਫੇਰ ਮਿਹਰ ਚਾਹੀਦੀ ਹੋਰ ਕੀ, ਬਹੁਤ ਵਧੀਆ ਤੇ ਫਿਰ ਤੇ ਲੈ।
ਹਾਂਜੀ, ਮਹਾਰਾਜ ਮਹਾਰਾਜ ਦੀ ਕਿਰਪਾ ਜੀ।
ਚਲੋ ਵਧੀਆ ਵਧੀਆ ਵਧੀਆ। ਤੇ ਬਸ ਵਧੀਆ ਭਾਜੀ, ਅਹ, ਤੁਹਾਡੇ ਨਾਲ ਇੱਕ ਕੰਮ ਸੀਗਾ, ਤੁਹਾਨੂੰ ਪਤਾ ਲੱਗ ਗਿਆ ਹੋਣਾ ਥੋੜਾ ਬਹੁਤਾ।
ਤੁਸੀਂ ਸੁਣਾਓ? ਨਹੀਂ, ਮੈਨੂੰ ਤਾਂ ਪਤਾ ਨਹੀਂ ਲੱਗਿਆ, ਕਿਉਂਕਿ ਤੈਨੂੰ ਪਤਾ ਮੈਂ ਡਿਊਟੀ ਬਿਜੀ ਰਹਿੰਦਾ ਆਪਣੇ ਫਿਰ ਕੰਮ ਤੇ।
ਅੱਛਾ, ਤੁਹਾਨੂੰ ਕੁਛ ਨਹੀਂ ਪਤਾ?
ਹਾਂਜੀ ਹਾਂਜੀ, ਤੁਹਾਨੂੰ ਪਤਾ ਟਾਈਮ ਨਹੀਂ ਲੱਗਦਾ, ਸਵੇਰੇ ਚੱਲਦਾ ਸ਼ਾਮ ਨੂੰ ਆਈਦਾ ਵਾ।
ਅੱਛਾ ਅੱਛਾ। ਭਾਜੀ ਗੱਲ ਇਦਾਂ ਸੀਗਾ ਕਿ ਮੇਰਾ ਥੋੜਾ ਨਾ ਜ਼ਿਆਦਾ ਹੀ ਹੱਥ ਤੰਗ ਹੋ ਗਿਆ ਸੀ ਤੇ ਮੇਰੇ ਨਾ ਜ਼ਿਆਦਾ ਕਰਜ਼ਾਈ ਹੋ ਗਿਆ ਸੀ, ਕਰਜ਼ਾ ਕੁਰਜ਼ਾ ਚੁੱਕਿਆ ਸੀ ਉਹਦੇ ਬਾਰੇ,
ਹਾਂਜੀ ਹਾਂਜੀ। ਕੀ ਹੋ ਗਿਆ ਤੁਹਾਨੂੰ? ਹਾਂਜੀ।
ਕਰਜ਼ਾ ਕੁਰਜ਼ਾ ਜ਼ਿਆਦਾ ਚੱਕ ਲਿਆ ਸੀ ਮੈਂ ਤੇ ਉਹਦੇ ਤੇ ਜ਼ਿਆਦਾ ਮੇਰਾ ਪ੍ਰੋਬਲਮ ਆ ਗਈ ਮੇਰੇ ਤੇ ਥੋੜੀ।
ਅੱਛਾ, ਤੇ ਫੇਰ ਕੀ ਹੋ ਸਕਦਾ ਹੋਣਾ?
ਹੋਣਾ ਕੁਝ ਨਹੀਂ ਭਾਈ, ਤੁਹਾਨੂੰ ਪਤਾ ਵਾ ਮੈਂ ਵੀ ਤੁਹਾਡੀ ਬੜੀ ਵਾਰੀ ਮਦਦ ਕੀਤੀ ਆ, ਤੇ ਮੈਨੂੰ ਥੋੜੇ ਪੰਜ ਕੁ ਲੱਖ ਰੁਪਈਆ ਜੇ ਹੋ ਸਕਦਾ ਤਾਂ ਕਰ ਦਿਓ ਭਾਜੀ।
ਹਾਂਜੀ। ਕੀ ਕਹਿੰਦੇ?
ਪੰਜ ਕੁ ਲੱਖ ਰੁਪਈਆ ਤੁਸੀਂ ਕਰ ਦਿਓ ਮਦਦ ਤੇ ਤੇ ਬਹੁਤ ਮਿਹਰਬਾਨੀ ਹੋਗੀ, ਮੈਂ ਤੁਹਾਨੂੰ ਵਾਪਸ ਕਰ ਦੂੰਗਾ। ਹਾਲੇ ਮੈਨੂੰ ਥੋੜੀ ਲੋੜ ਸੀ ਮੈਨੂੰ।
ਪੰਜ ਪੰਜ ਲੱਖ?
ਹਾਂਜੀ। ਕੀ ਹੋ ਗਿਆ
ਉਹ ਭਾਜੀ, ਇੰਨੇ ਪੈਸੇ ਕਿੱਥੋਂ? ਤੁਹਾਨੂੰ ਪਤਾ ਹੀ ਆ, ਘਰਾਂ ਘਰਾਂ ਦਾ ਮਹਾਂ ਸਰਦਾ, ਘਰਾਂ ਵਰਗੇ ਘਰ ਆ।
ਭਾਈ? ਤੁਹਾਡਾ ਘਰ ਤਾਂ ਵਧੀਆ ਸਰਦਾ ਵਾ, ਤੁਹਾਡੇ ਕੋਲ ਇੰਨੇ ਤੇ ਕੀ, ਤੁਹਾਡੇ ਕੋਲ ਵੱਧ ਵੀ ਹੋਣੇ ਆ।
ਉਹ ਭਾਈ ਵਾਧੂ ਪੈਸੇ ਕਿਹਦੇ ਕੋਲ ਹੁੰਦੇ, ਮੈਨੂੰ ਦੱਸੋ ਪੈਸੇ। ਕੋਈ ਬੰਦਾ ਬਾਂਹ ਖੜੀ ਕਰਕੇ ਕਹਦੇ ਕਿ ਮੇਰੇ ਕੋਲ ਵਾਧੂ ਪੈਸੇ ਆ। ਤੁਹਾਨੂੰ ਪਤਾ ਵਾਧੂ ਕਿਹਦੇ ਕੋਲ ਹੁੰਦੇ ਆ? ਮਹਾਂ ਘਰ ਦਾ ਸਰਕਲ ਸੈੱਟ ਹੁੰਦਾ ਵਾ। ਹੁਣ ਬੱਚਿਆਂ ਦੇ ਐਡਮਿਸ਼ਨ ਆ ਗਈਆਂ ਗਾੜੀ, ਤੁਹਾਨੂੰ ਪਤਾ ਹੀ ਆ, ਐਡਮਿਸ਼ਨ ਕਰਾ ਕੇ ਹਟੇ ਆ। ਹੁਣ ਕਹਿੰਦੇ ਜਾਣਾ ਵਾ, ਵਾਂਢੇ ਜਾਣਾ, ਨਾਨਕੇ ਜਾਣਾ, ਰਹਿਣ ਜਾਣਾ ਵਾ, ਉੱਥੇ ਵੀ ਤੁਹਾਨੂੰ ਪਤਾ ਖਰਚਾ ਹੋ ਜਾਣਾ ਵਾ। ਤੇਲ ਤੂਲ ਦਾ ਖਰਚਾ ਨਹੀਂ ਮਾਣ ਹੁੰਦਾ, ਤੈਨੂੰ ਪਤਾ ਗੱਡੀਆਂ ਦਾ।
ਤੂੰ ਆ ਛੇਤੀ ਮੋੜ ਦਾਂਗੇ ਦੇ।
ਭਾਜੀ ਮੋੜ ਦਾਂਗੇ ਤੁਹਾਨੂੰ, ਜਲਦੀ ਮੋੜ ਦਾਂਗੇ, ਲੋੜ ਆ ਬਹੁਤ ਜ਼ਿਆਦੀ।
ਉਹ ਭਾਜੀ, ਤੁਹਾਨੂੰ ਪਤਾ ਹੁਣ ਬੱਚੇ ਸਿਆਣੇ ਹੋਏ ਆ, ਇੱਕੋ ਜਿਹੇ ਖਾਣ ਵਾਲੇ ਸਾਰੇ ਹੀ। ਤੇ ਤੁਹਾਨੂੰ ਪਤਾ ਹੁਣ ਮੁੰਡੇ ਨੂੰ ਮੋਟਰਸਾਈਕਲ ਲੈ ਕੇ ਦਿੱਤਾ ਵਾ, ਤੈਨੂੰ ਆਪ ਪਤਾ ਵਾ ਮੋਟਰਸਾਈਕਲ ਲੈ ਕੇ ਦਿੱਤਾ ਵੀ ਉਹਨਾਂ ਖਰਚਾ ਕੀਤਾ ਤੇ ਤੂੰ ਫੇਰ ਪੈਸੇ ਮੰਗਣ ਡਿਆ ਯਾਰ, ਮੈਨੂੰ ਕਿਉਂ ਸ਼ਰਮਿੰਦਾ ਕਰਨ ਡਿਆ ਵਾ?
ਤੈਨੂੰ ਨਾ ਨਹੀਂ ਕੋਈ, ਤੈਨੂੰ ਪਤਾ ਹੀ ਹੋਣਾ। ਹੁਣ ਬੱਚੇ ਵੀ ਜਿੱਦ ਕਰ ਲੈਂਦੇ ਆ, ਬੱਚੇ ਨੂੰ ਆਈਫੋਨ ਲੈ ਕੇ ਦਿੱਤਾ, ਇੱਕ ਨੂੰ ਮੋਬਾਈਲ ਲੈ ਕੇ ਦਿੱਤਾ ਈ, ਦੂਜਾ ਆ ਮੋਟਰਸਾਈਕਲ ਲੈ ਦਿੱਤਾ ਹੀ।
ਠੀਕ ਹੈ ਭਾਜੀ, ਵੇਖ ਲਓ ਜੇ ਹੁੰਦਾ ਤਾਂ ਕੁਝ।
ਉਹਦਾ ਤੈਨੂੰ ਕੋਈ ਨਾ ਨਹੀਂ ਸੀ ਤਾਂ ਹੁਣ ਤੈਨੂੰ ਕੋਈ ਨਾ ਨਹੀਂ ਹੁੰਦਾ। ਉਹ ਤੈਨੂੰ ਪਤਾ ਮੈਂ ਖਰਚਾ ਕੀਤਾ ਨਾ ਅਜੇ ਹੁਣੇ ਥੋੜਾ ਚਿਰ ਹੋਇਆ ਵਾ, ਉਹ ਤਾਂ ਕਰਕੇ ਵੇਖ ਲਾ ਮੇਰਾ ਵੀਰ, ਹੋਰ ਕਿਤੇ ਵੇਖ ਲਾ, ਕਰਾ ਮਾਰ ਲਾ ਕਿੱਦਾਂ ਤੈਨੂੰ ਆਂਦੇ ਜਾਂਦੇ।
ਹੈ ਇੱਧਰ ਉਧਰੋਂ ਫੜ ਕੇ ਇਹਨੇ ਤੇ ਕਰ ਲੈਣੇ ਆ।
ਤੇ ਭਾਜੀ ਵੇਖ ਲਓ ਜੇ ਇੱਧਰ ਉੱਧਰ ਹੁੰਦੇ ਕਿਤੋਂ, ਮੈਨੂੰ ਲੋੜ ਹੀ ਬਹੁਤ ਜ਼ਿਆਦਾ ਅਰਜੈਂਟ ਲੋੜ ਸੀ।
ਉਹ ਤੈਨੂੰ ਪਤਾ ਭਰਾ ਮੇਰਾ ਹਿਸਾਬ ਦਾ ਕਿੱਦਾਂ ਦਾ, ਮੈਂ ਇੱਧਰ ਉੱਧਰ ਵਾਲਾ ਕੰਮ ਹੀ ਨਹੀਂ ਕਰਦਾ ਹੁੰਦਾ। ਜੋ ਤੁਹਾਡੇ ਤੁਹਾਡੇ ਜੇਬ 'ਚ ਪੈਸੇ ਨਾ, ਤੁਹਾਡੇ ਜੇਬ 'ਚ ਪੈਸੇ ਉਹ ਵੀ ਤੁਹਾਡੇ ਆ। ਤੇ ਤੈਨੂੰ ਪਤਾ ਆਪਣੀ ਆਦਤ ਹੀ ਨਹੀਂ ਐਵੇਂ ਮੰਗਣ ਦੀ ਕਿਸੇ ਕੋਲ।
ਠੀਕ ਹੈ ਭਾਜੀ, ਠੀਕ ਹੈ, ਚਲੋ ਵੇਖ ਲਓ ਭਾਜੀ, ਠੀਕ ਹੈ ਜੀ।
ਹਾਂ ਹਾਂ, ਤੈਨੂੰ ਤੇ ਪਤਾ ਵੀ ਯਾਰ, ਮੈਂ ਹੁਣ ਤੈਨੂੰ ਪਤਾ ਮੋਟਰਸਾਈਕਲ ਤੇ ਕਢਾਇਆ, ਮੁੰਡੇ ਨੂੰ ਆਈਫੋਨ ਲੈ ਕੇ ਦਿੱਤਾ ਵਾ। ਹੁਣ ਫੇਰ ਉਹਨੇ ਕਹਿੰਦੇ ਛੁੱਟੀਆਂ ਪੈ ਗਈਆਂ ਤੇ ਰਹਿਣ ਜਾਣਾ ਵਾ, ਤੇ ਤੈਨੂੰ ਪਤਾ ਵੀ ਆਉਣ ਜਾਣ ਦਾ ਖਰਚਾ ਹੀ ਨਹੀਂ ਮਾਣ। ਦੋ ਚਾਰ ਦਿਨ ਮੇਰੇ ਵੀ ਉੱਥੇ ਲੰਘ ਜਾਣੇ ਆ। ਤੂੰ ਆਪ ਸੋਚੀਦਾ ਹੁੰਦਾ, ਸਿਆਣਾ ਸਿਆਣਾ ਤਾਂ ਹੈਗਾ ਯਾਰ।
ਠੀਕ ਹੈ ਭਾਜੀ, ਸਹੀ ਹੈ, ਤੁਹਾਡੀ ਮਰਜ਼ੀ, ਚਲੋ।
ਠੀਕ ਹੈ ਨਾ?
ਠੀਕ ਹੈ ਜੀ, ਠੀਕ।
ਚਲੋ ਕੋਈ ਨੀ, ਮੈਂ ਮਿਲਦਾ।
ਠੀਕ।
ਚੰਗਾ ਮੇਰਾ ਭਰਾ।
ਠੀਕ।
ਵੇਖ ਲਾ, ਜਦੋਂ ਲੋੜ ਹੋਵੇ ਆਪਣੀ ਵੀ ਨੀ ਬਾਂਹ ਫੜਦੇ। ਤੈਨੂੰ ਬਥੇਰਾ ਸਮਝਾਉਂਦੀ ਰਹੀ ਮੈਂ।
ਵੇਖ ਲਓ, ਇਹੋ ਸੋਨੂੰ ਜਿਹਨੇ ਮੈਨੂੰ ਕਿੰਨੀ ਵਾਰੀ ਕੁਝ ਕਿਹਾ ਨਾ, ਅੱਧੀ ਜ਼ਬਾਨ ਨਾਲ ਮਨਾ ਨਹੀਂ ਕੀਤਾ ਕਦੀ ਇਹਨੂੰ। ਤੈਨੂੰ ਪਤਾ ਵਾ ਇਹ ਤੇ ਆਹ ਦਿਨ ਆ ਗਏ ਹੁਣ।
ਪਹਿਲਾਂ ਤੇ ਆਂਦਾ ਮੇਰੇ ਕੋਲ ਬੜੇ ਪੈਸੇ, ਮੇਰੇ ਕੋਲ ਤੇ ਕਿਰਾਇਆ ਹੀ ਨਹੀਂ ਮਾਣ ਆਹ ਤੇ ਤੇ ਜੇ ਤੂੰ ਪੈਸੇ ਮੰਗ ਲਏ ਤੇ ਆਂਦਾ ਦਾਲ ਫੁਲਕਾ ਹੀ ਚੱਲਦਾ।
ਹਾਲੀ ਆਪਣਾ ਰਿਸ਼ਤੇਦਾਰ ਜੀ।
ਦਾਤਰੀ ਤੇ ਭਰਾਵਾ ਇੱਕ ਬੰਨੇ ਤੇ ਤੈਨੂੰ ਤੇ ਦੋ ਬੰਨੀ ਹੋ ਗਏ ਆ, ਉਧਰਲਾ ਵੀ ਰੱਖ ਲਿਆ ਤੇ ਉਧਰਲਾ ਵੀ ਰੱਖ ਲਿਆ। ਆਪਣੀ ਸੁਣਾਤੀ ਤੇ ਤੈਨੂੰ ਨਾ ਕਰਤੀ ਆ। ਹੁਣ ਆਪਾਂ ਕਿਹੜੇ ਖੂਹ ਚ ਪਵਾਂਗੇ?
ਵਾਹ ਰੱਬਾ, ਵੇਖ ਲਾ ਦੁਨੀਆ ਦੇ ਰੰਗ। ਇਹੋ ਸੋਨੂੰ ਹੀ ਜਿਹਦੇ ਲਈ ਮੈਂ ਕੱਢਣ ਤੇ ਆ ਜਾਣਾ ਕਿਤੇ ਸੱਤ ਅੱਠ ਲੱਖ ਰੁਪਈਆ ਵੈਸੇ ਹੀ ਨਿਕਲ ਆਉਣਾ ਵਾ। ਪਾਰਟੀਆਂ ਤੇ ਬਹਿ ਗਏ ਨਾ ਕਿਤੇ ਉੱਥੇ ਜਵਾਈ ਭਾਈ ਵੀ ਵੇਖ ਕੇ ਨਾ, ਮੈਂ ਕਦੀ ਨੂੰ ਇਹਦੇ ਬੁੱਚ ਕਦੀ ਪੈਸਾ ਨਹੀਂ ਕੱਢਣ ਦਿੱਤਾ, ਸਾਰਾ ਖਰਚਾ ਮੈਂ ਕਰਕੇ ਆਉਂਦਾ ਰਿਹਾ ਉੱਥੇ। ਤੇ ਇਹ ਅੱਜ ਇਹਨੂੰ ਪਤਾ ਵਾ ਲੋੜ ਆ ਤੇ ਮੁੱਕਰ ਹੀ ਗਿਆ। ਸਹੀ ਕਹਿੰਦੇ ਸਿਆਣੇ, ਮਾੜੇ ਦੇ ਟਾਈਮ ਤੇ ਕੋਈ ਨਹੀਂ ਹੱਥ ਫੜਦਾ ਕਿਸੇ ਦਾ। ਵੇਖ ਲਓ, ਇਹੋ ਸੋਨੂੰ ਆ। ਕਿਤੇ ਕੱਪੜੇ ਕੁਪੜੇ ਲੈਣ ਚੱਲ ਜਾਣੇ ਨਾ, ਤੇ ਜੇ ਕਿਤੇ ਮੈਂ ਦੋ ਹਜ਼ਾਰ ਦੀ ਪੈਂ- ਪੁੰਟ ਲੈਣੀ ਜਾਂ ਸ਼ਰਟ ਲੈਣੀ ਨਾ, ਇਹਨੇ ਇਹਨੇ ਦੋ ਵੱਧ ਚੁੱਕ ਲੈਣੀ ਆ। ਰੇਟ ਵੀ ਵਹੀ- ਮੈਂ ਕਦੀ ਨਹੀਂ ਵੇਖਿਆ। ਮੈਂ ਨਾ ਭਾਈ ਲੈ ਲਓ, ਕੋਈ ਗੱਲ ਹੀ ਨਹੀਂ, ਫਿਰ ਕਿਹੜੀ ਗੱਲ ਆ, ਸਾਰਾ ਖਰਚਾ ਮੈਂ ਕਰਨਾ। ਮੈਂ ਦੇਣ ਨਾ ਦੇਣੇ ਪੈਸੇ ਕਦੀ ਵੀ ਇਹਨਾਂ ਨੂੰ।
ਮੈਨੂੰ ਪਤਾ ਵਾ ਦੋਵੇਂ ਜੀ ਬਥੇਰਾ ਜਾੜਾ ਕਰਦੇ ਰਹੇ ਜੇ। ਭਰਾਵਾ ਇੱਕ ਗੱਲ ਮੇਰੀ ਸੁਣ ਲਾ ਵੀ ਜੇ ਐ ਘਰ ਤੇ ਗੱਲ ਆ ਗਈ ਨਾ ਵੀ ਇਹ ਵਿਕੂਗਾ ਤੇ ਮੈਂ ਨਿਕਲੂੰਗੀ, ਇਹ ਕਿਤੇ ਭੁੱਲ ਜੀ। ਮੇਰੀ ਵੱਲੋਂ ਹੁਣ ਜੋ ਮਰਜ਼ੀ ਕਰ।
ਚੱਲ ਕੋਈ ਨਹੀਂ ਮਾਤਾ, ਤੂੰ ਫਿਕਰ ਨਾ ਕਰ, ਮੈਂ ਕਰਦਾ ਕੋਈ ਨਾ ਕੋਈ। ਜਿੱਥੇ ਖੂਨ ਦੇ ਰਿਸ਼ਤੇ ਨਹੀਂ ਨਾ ਕੰਮ ਕਰਨ ਆਉਂਦੇ, ਉੱਥੇ ਮੈਂ ਸੁਣਿਆ ਮੁਹੱਬਤਾਂ ਦੇ ਰਿਸ਼ਤੇ ਕੰਮ ਆ ਜਾਂਦੇ ਆ। ਮੇਰਾ ਹੈਗਾ ਕਿ ਯਾਰ, ਮੈਨੂੰ ਪਤਾ, ਬੜਾ ਮਾਣ ਮੈਨੂੰ ਉਹਦੇ ਤੇ। ਕੋਈ ਨਹੀਂ, ਮੈਂ ਉਹਦੇ ਨਾਲ ਗੱਲ ਕਰਕੇ ਵੇਖਦਾ।
ਚੱਲ ਵੇਖ ਲਾ, ਯਾਰ ਨੂੰ ਪਰਖ ਲਾ।
ਕੋਈ ਨਹੀਂ, ਮੈਂ ਦੇਖਦਾ।
ਰਣਜੀਤ, ਕਿਹਦੇ ਕੋਲੋਂ ਪੈਸੇ ਪੁੱਛਣ ਚੱਲੇ ਜੀ ਹੁਣ?
ਉਹ ਮੇਰਾ ਦੋਸਤ ਆ, ਉਹਦੇ ਨਾਲ ਕਰਦਾ ਗੱਲ ਮੈਂ।
ਰਣਜੀਤ, ਮੈਨੂੰ ਪਤਾ ਹੈ ਜੋ ਕੁਝ ਅੱਜ ਹੋਣ ਡਿਆ ਨਾ, ਉਹਦੀ ਜ਼ਿੰਮੇਵਾਰ ਸਿਰਫ ਮੈਂ ਵਾਂ, ਹੋਰ ਕਿਸੇ ਦਾ ਕੋਈ ਕਸੂਰ ਨਹੀਂ ਹੈ। ਪਰ ਅੱਜ ਭੁਗਤਣਾ ਸਾਰਿਆਂ ਨੂੰ ਪੈਣ ਡਿਆ ਵਾ। ਮੰਮੀ ਜੀ ਦਾ ਵੀ ਕਿੰਨਾ ਦਿਲ ਦੁਖਦਾ ਪਿਆ ਵਾ। ਤੇ ਤੁਸੀਂ ਤੁਸੀਂ ਤੇ ਇੰਨੇ ਪਰੇਸ਼ਾਨ ਹੋ ਨਾ, ਨਾ ਸਵੇਰ ਦੀ ਰੋਟੀ ਖਾਧੀ, ਨਾ ਚਾਹ ਨਾ ਪਾਣੀ। ਮੈਨੂੰ ਸਮਝ ਨਹੀਂ ਲੱਗਦੀ ਮੈਂ ਮੈਂ ਕੀ ਕਰਾਂ ਤੁਹਾਡੇ ਸਾਰਿਆਂ ਵਾਸਤੇ।
ਨਹੀਂ ਤੂੰ
ਮੈਂ ਆਪਣੇ ਘਰ ਨੂੰ ਕਿੱਦਾਂ ਬਚਾਵਾਂ, ਆਪਣੇ ਬਿਜ਼ਨਸ ਨੂੰ ਕਿੱਦਾਂ ਬਚਾਵਾਂ, ਕੀ ਕਰਾਂ ਐਸਾ?
ਨਹੀਂ, ਉਹ ਨਹੀਂ ਨਹੀਂ, ਤੇਰਾ ਕਸੂਰ ਨਹੀਂ ਹੈ। ਤੂੰ ਕਿਤੇ ਮਾੜਾ ਸੋਚਿਆ ਕਿਤੇ? ਤੂੰ ਵੀ ਘਰ ਵਧਾਉਣ ਬਾਰੇ ਸੋਚਣ ਡਈ ਹਾਂ ਵੀ ਚੱਲ ਘਰ ਵੱਧ ਜੇ, ਤੂੰ ਵੀ ਤੇ ਇਸੇ ਘਰੋਂ ਹੀ ਆ ਤੇ ਮੈਂ ਵੀ ਕੁਝ ਇਦਾਂ ਹੀ ਸੋਚਣ ਡਿਆ ਸੀ, ਪਰ ਸਾਰਾ ਦੋਸ਼ ਕਿਸਮਤ ਦਾ ਵਾ ਤੇ ਕੁਝ ਲੋਕੀ ਸਾਡੇ ਨਾਲ ਮਾੜਾ ਕਰ ਗਏ ਆ। ਅਸੀਂ ਤਾਂ ਕਦੀ ਇਦਾਂ ਕਦੀ ਸੋਚਿਆ ਹੀ ਨਹੀਂ।
ਪਰ ਰਣਜੀਤ, ਮੈਨੂੰ ਵਿਸ਼ਵਾਸ ਹੀ ਨਹੀਂ ਸੀ ਕਰਨਾ ਚਾਹੀਦਾ ਇੰਨਾ ਕਿਸੇ ਤੇ, ਭਾਵੇਂ ਕੋਈ ਆਪਣਾ ਰਿਸ਼ਤੇਦਾਰ ਆ ਤੇ ਭਾਵੇਂ ਕੋਈ ਸਹੇਲੀ ਭੈਣ ਆ। ਅੱਜ ਕੱਲ੍ਹ ਲੋੜ ਪੈਣ ਤੇ ਕੋਈ ਨਹੀਂ ਬਣਦਾ, ਆਪਣੇ ਭੈਣ ਭਰਾ ਹੀ ਮੂੰਹ ਮੋੜ ਜਾਂਦੇ ਨੇ। ਮੈਂ ਸੌਂਦੀ ਪਈ ਸੀ, ਤੁਸੀਂ ਸੋਨੂ ਭਾਜੀ ਨੂੰ ਫੋਨ ਕੀਤਾ, ਉਹਨਾਂ ਨੇ ਵੀ ਨਾ ਕਰਤੀ ਪੈਸੇ ਦੇਣ ਤੋਂ। ਪਤਾ ਨਹੀਂ ਰਣਜੀਤ, ਸਾਡੇ ਘਰ ਦਾ ਕੀ ਬਣਨਾ ਵਾ। ਕਿਤੇ ਉਹ ਨਾ ਹੋਵੇ ਕਿ ਮੰਮੀ ਜੀ ਮੰਮੀ ਜੀ ਇਸ ਘਰ ਨਾਲ ਇੰਨਾ ਪਿਆਰ ਕਰਦੇ ਆ ਤੇ ਇਹ ਘਰ ਵੀ ਗਿਰਵੀ ਰੱਖਣਾ ਪੈ ਜੇ।
ਕੋਈ ਗੱਲ ਨਹੀਂ, ਫਿਕਰ ਨਾ ਕਰ, ਘਰ ਦਾ ਮੈਂ ਕੁਝ ਕਰਦਾ ਵਾਂ। ਬਾਕੀ ਲੋਕੀ ਸਮਝਦੇ ਕਿਉਂ ਨਹੀਂ ਆ? ਮਾੜਾ ਟਾਈਮ ਕਿਸੇ ਤੇ ਵੀ ਆ ਸਕਦਾ ਵਾ। ਜੇ ਅੱਜ ਮਾੜਾ ਟਾਈਮ ਸਾਡੇ ਤੇ ਆਇਆ, ਕਿਸੇ ਦਿਨ ਚੰਗਾ ਵੀ ਆਊਗਾ। ਪਰ ਕੋਈ ਨਾ ਕੋਈ ਹੁੰਦਾ ਨਾ ਬੰਦਾ ਇਹੋ ਜਿਹਾ ਜਿਹੜਾ ਹੱਥ ਫੜ ਲੈਂਦਾ ਵਾ। ਪਰ ਇਸ ਟਾਈਮ ਤੇ ਸਾਡੇ ਕੋਲ ਸਾਰੇ ਹੀ ਹੱਥ ਛੁਡਾ ਗਏ ਆ। ਵੇਖ ਲਓ, ਦੁਨੀਆ ਇਦਾਂ ਦੀ ਆ, ਜਿਹੜਾ ਬਾਹਲੋਂ ਬਾਹਲਾ ਹੱਦੋਂ ਵੱਧ ਜਿਹੜਾ ਯਕੀਨ ਕਰ ਬੈਠੇ ਨਾ ਆਪਾਂ, ਉਹੀ ਲੈ ਬੈਠਾ ਆਪਾਂ ਨੂੰ। ਚਲ ਕੋਈ ਨਹੀਂ, ਦੇਖਦੇ, ਤੂੰ ਫਿਕਰ ਨਾ ਕਰ, ਮੈਂ ਪੁੱਛਦਾ ਜਾ ਕੇ ਦੋਸਤ ਨੂੰ ਬਾਰੇ, ਠੀਕ ਹੈ?
ਕਿੰਨੇ ਚੰਗੇ ਆ ਨਾ ਵਿਚਾਰੇ। ਮੈਂ ਮੈਂ ਇੰਨਾ ਮਾੜਾ ਕੀਤਾ ਹੈ ਨਾ, ਕੁਝ ਨਹੀਂ ਸੋਚਿਆ ਆਪਣੇ ਘਰ ਬਦਲੇ, ਕੁਝ ਨਹੀਂ ਸੋਚਿਆ ਕਿ ਮੇਰੇ ਘਰ ਵਾਲੇ ਨੂੰ ਇੰਨਾ ਦੁੱਖ ਲੱਗੂਗਾ, ਸਾਡਾ ਘਰ ਬਾਰ ਵਿਕ ਜੂਗਾ, ਬਿਜ਼ਨਸ ਡਾਊਨ ਹੋ ਜੂਗਾ। ਨਾ, ਬਸ ਆਪਣੇ ਸੂਟ ਬੂਟ ਪਾਉਂਦੀ ਰਹੀ ਤੇ ਨਾਲ ਦੇ ਮੈਚਿੰਗ ਪਰਸ ਵਰਤਦੀ ਰਹੀ, ਐਕਟਿਵਾ ਤੇ ਘੁੰਮਦੀ ਰਹੀ, ਗੱਡੀਆਂ ਤੇ ਘੁੰਮਦੀ ਰਹੀ। ਇੱਕ ਵਾਰ ਨਹੀਂ ਸੋਚਿਆ ਕਿ ਇਹ ਸਾਰਾ ਕਰਨ ਦਾ ਕੀ ਨਤੀਜਾ ਨਿਕਲੂਗਾ ਕੱਲ੍ਹ ਨੂੰ। ਅਸੀਂ ਤਾਂ ਚਾਹਿਆ ਸੀ ਕਿ ਸਾਡਾ ਬਿਜ਼ਨਸ ਅੱਗੇ ਅੱਗੇ ਜਾਏਗਾ, ਕੀ ਪਤਾ ਹੈ ਜੋ ਕੋਲ ਹੈਗਾ ਉਹ ਵੀ ਵਿਕ ਜੂਗਾ। ਠੀਕ ਹੀ ਕਹਿੰਦੇ ਆ ਸਿਆਣੇ ਕਿ ਆਪਣਾ ਘਰ ਵੇਖ ਕੇ ਚੱਲੋ। ਜੇ ਤੁਸੀਂ ਕਰਜ਼ਾ ਚੁੱਕਣਾ ਵੀ ਆ ਤੇ ਫਿਰ ਆਪਣੇ ਹੱਥ ਇੰਨੇ ਟਾਈਟ ਕਰਕੇ ਚੱਲੋ ਕਿ ਤੁਹਾਡੇ ਕਰਜ਼ੇ ਦੀ ਕਿਸ਼ਤ ਲੰਘਦੀ ਰਵੇ। ਉਹ ਨਾ ਹੋਵੇ ਕਿ ਬਿਜ਼ਨਸ ਵਧਾਉਂਦਿਆਂ ਵਧਾਉਂਦਿਆਂ ਜੋ ਬਣਿਆ ਬਣਾਇਆ ਉਹ ਵੀ ਵੇਚ ਵੱਟ ਲਓ ਤੇ ਲੋਕਾਂ ਦਾ ਹਾਸੋ ਹੀ ਨਾ ਕਿ ਕੱਲ੍ਹ ਤੇ ਬੜੇ ਬ੍ਰਾਂਡ ਦੇ ਕੱਪੜੇ ਪਾਉਂਦੇ ਸੀ ਤੇ ਅੱਜ ਅੱਜ ਕੁੱਲੀ ਵੀ ਵਿਕ ਗਈ। ਹੇ ਸੱਚੇ ਪਾਤਸ਼ਾਹ, ਇੱਥੋਂ ਤੱਕ ਨੌਬਤ ਨਾ ਲਿਆਇਓ। ਮੈਂ ਆਪਣੀਆਂ ਗਲਤੀਆਂ ਦਾ ਪਛਤਾਵਾ ਕਰਨ ਦੀ ਹਾਂ। ਵੇਖ ਲਓ ਜੋ ਮੈਂ ਕਰਨ ਲੱਗੀ ਹਾਂ ਨਾ, ਮੇਰਾ ਸਾਥ ਦਿਓ ਇਸ ਚੀਜ਼ 'ਚ, ਤਾਂ ਕਿ ਮੈਂ ਆਪਣਾ ਘਰ-ਬਾਰ ਤੇ ਬਿਜ਼ਨਸ ਫਿਰ ਤੋਂ ਮੁੜ ਵਾਪਸ ਲੈ ਸਕਾਂ।